ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸਿੱਖ ਭਾਈ ਜੱਗਾ ਸਿੰਘ ਜੀ ਆਪ ਜੀ ਦੀ ਸੇਵਾ ਵਿੱਚ ਰਾਤ ਦਿਨ ਲੱਗਾ ਰਹਿੰਦਾ। ਪੱਖਾ ਝੱਲਣਾ, ਜੋੜਾ ਸਾਫ਼ ਕਰਨਾ, ਚਰਨ ਧੋਣੇ ਆਦਿਕ ਜੋ ਵੀ ਸੇਵਾ ਹੋਵੇ, ਜੱਗਾ ਸਿੰਘ ਬੜੇ ਪ੍ਰੇਮ ਨਾਲ ਕਰਦਾ ਸੀ। ਸਤਿਗੁਰੂ ਜੀ ਉਸ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਸਦਾ ਉਸ ਨੂੰ ਆਪਣੇ ਪਾਸ ਰੱਖਦੇ ਸਨ, ਜਿਸ ਕਰਕੇ ਦੂਸਰੇ ਸਿੱਖ ਸੇਵਕ ਭਾਈ ਜੱਗਾ ਸਿੰਘ ਨਾਲ ਈਰਖਾ ਰੱਖਣ ਲੱਗ ਪਏ। ਪਰ ਜੱਗਾ ਸਿੰਘ ਉਹਨਾਂ ਦੀ ਈਰਖਾ ਨੂੰ ਮਨ ਤੇ ਨਹੀਂ ਸੀ ਲਿਆਉਂਦਾ ਤੇ ਉਹਨਾਂ ਨਾਲ ਪ੍ਰੇਮ ਵਾਲਾ ਵਰਤਾਓ ਹੀ ਵਰਤਦਾ ਸੀ। ਜੱਗਾ ਸਿੰਘ ਸਤਿਗੁਰੂ ਜੀ ਦੀ ਸੇਵਾ ਤੋਂ ਬਿਨਾਂ ਕਿਸੇ ਨਾਲ ਬਹੁਤੀ ਬੋਲਚਾਲ ਨਹੀਂ ਸੀ ਰੱਖਦਾ। ਇੱਕ ਦਿਨ ਸਤਿਗੁਰੂ ਜੀ ਪਲੰਘ ਉੱਤੇ ਲੇਟ ਰਹੇ ਸਨ, ਪਰ ਸੇਵਾਦਾਰਾਂ ਨੇ ਸਮਝਿਆ ਕਿ ਆਪ ਜੀ ਸੁੱਤੇ ਹੋਏ ਹਨ। ਉਹਨਾਂ ਨੇ ਜੱਗਾ ਸਿੰਘ ਨੂੰ ਆਖਿਆ, ਤੂੰ ਜਦੋਂ ਕਦੋਂ ਵੀ ਅੱਗੇ ਹੋ ਕੇ ਗੁਰੂ ਦੀ ਸੇਵਾ ਕਰਦਾ ਹੈ, ਤੂੰ ਹੋਰ ਸੇਵਾਦਾਰਾਂ ਨੂੰ ਪਿੱਛੇ ਪਾ ਦਿੱਤਾ ਹੈ। ਤੇਰੇ ਵਰਗੇ ਅੱਗੇ ਵੀ ਕਈ ਸੇਵਾਦਾਰ ਹੋਏ ਹਨ, ਜਿਹੜੇ ਅੰਤ ਨੂੰ ਸੇਵਾ ਛੱਡ ਕੇ ਘਰਾਂ ਨੂੰ ਭੱਜ ਗਏ। ਹੁਣ ਤੇਰੀ ਵਾਰੀ ਹੈ, ਵੇਖੀਏ ਤੂੰ ਕਿੰਨਾ ਚਿਰ ਸੇਵਾ ਕਰਦਾ ਹੈ। ਇਹਨਾਂ ਗੱਲਾਂ ਦਾ ਜੱਗਾ ਸਿੰਘ ਨੇ ਕੋਈ ਉੱਤਰ ਨਾ ਦਿੱਤਾ ਅਤੇ ਪ੍ਰੇਮ ਨਾਲ ਆਪਣੇ ਧਿਆਨ ਗੁਰੂ ਦੀ ਸੇਵਾ ਵਿੱਚ ਕਰਨ ਲੱਗਾ ਰਿਹਾ। ਸਤਿਗੁਰੂ ਜੀ ਜਾਗਦੇ ਸਨ, ਇਹ ਗੱਲਾਂ ਚੁੱਪਚਾਪ ਸੁਣਦੇ ਰਹੇ। ਦੂਜੇ ਦਿਨ ਆਪ ਜੀ ਨੇ ਜੱਗਾ ਸਿੰਘ ਨੂੰ ਦੀਵਾਨ ਵਿੱਚ ਪੁੱਛਿਆ ਕਿ ਤੇਰੇ ਨਾਲ ਈਰਖਾ ਕਰਕੇ ਸੇਵਾਦਾਰਾਂ ਨੇ ਰਾਤ ਸਮੇਂ ਤੈਨੂੰ ਕੀ ਆਖਿਆ ਸੀ? ਜੱਗਾ ਸਿੰਘ ਨੇ ਕਿਹਾ, ਗੁਰੂ ਜੀ, ਮੈਨੂੰ ਕਿਸੇ ਨੇ ਕੁਝ ਨਹੀਂ ਕਿਹਾ ਸੀ ਅਤੇ ਨਾ ਕੋਈ ਈਰਖਾ ਕਰਦਾ ਹੈ। ਮੈਨੂੰ ਲੋਕਾਂ ਦੀਆਂ ਗੱਲਾਂ ਨਾਲ ਕੋਈ ਵਾਸਤਾ ਨਹੀਂ, ਮੇਰਾ ਕੇਵਲ ਇਹ ਨਿਸ਼ਚਾ ਹੈ। ਜੱਗਾ ਸਿੰਘ ਦੀ ਇਹ ਗੱਲ ਸੁਣ ਕੇ ਸਤਿਗੁਰੂ ਜੀ ਨੇ ਸਾਰੇ ਸੇਵਾਦਾਰਾਂ ਦੇ ਸਾਹਮਣੇ ਇੱਕ ਘੜੇ ਵਿੱਚ ਇੱਕ ਪਾਥਰੀ ਤੇ ਇੱਕ ਪਾਸੇ ਪਤਾਸੇ ਪਾ ਦਿੱਤੇ। ਜਦੋਂ ਇੱਕ ਪਹਿਰ ਬੀਤ ਗਿਆ ਤਾਂ ਇੱਕ ਸੇਵਾਦਾਰ ਨੂੰ ਹੁਕਮ ਕੀਤਾ ਕਿ ਪਾਣੀ ਵਿੱਚੋਂ ਪੱਥਰ ਤੇ ਪਤਾਸੇ ਕੱਢ ਲਵੋ। ਸੇਵਾਦਾਰ ਨੇ ਪਾਣੀ ਵਿੱਚ ਹੱਥ ਪਾ ਕੇ ਪੱਥਰ ਤਾਂ ਤਤਕਾਲ ਹੀ ਕੱਢ ਲਿਆ, ਪਰ ਪਤਾਸਾ ਨਾ ਮਿਲਿਆ। ਉਸਨੇ ਕਿਹਾ, ਜੀ, ਪਤਾਸਾ ਪਾਣੀ ਵਿੱਚ ਘੁਲ ਗਿਆ ਹੈ, ਉਹ ਨਹੀਂ ਮਿਲਦਾ। ਸਤਿਗੁਰੂ ਜੀ ਨੇ ਦੱਸਿਆ, ਵੇਖੋ, ਪਤਾਸਾ ਜਿਹੜਾ ਕੋਮਲ ਤੇ ਮਿੱਠਾ ਸੀ, ਉਹ ਪਾਣੀ ਵਿੱਚ ਮਿਲ ਕੇ ਉਸ ਨਾਲ ਹੀ ਇੱਕ ਰਸ ਹੋ ਗਿਆ ਹੈ, ਪਰ ਕਠੋਰ ਪੱਥਰ ਸੀ, ਉਸ ਦੇ ਅੰਦਰ ਪਾਣੀ ਨੇ ਅਸਰ ਨਹੀਂ ਕੀਤਾ, ਉਹ ਜਿਉਂ ਦਾ ਤਿਉਂ ਕਠੋਰ ਹੀ ਰਿਹਾ। ਇਸੇ ਪ੍ਰਕਾਰ ਹੀ ਖਾਲਸਾ ਜੀ ਵਿਚਾਰ ਕੇ ਵੇਖੋ ਕਿ ਇਹ ਸਾਡੇ ਸੇਵਾਦਾਰ ਜੋ ਸਾਡੇ ਪਾਸ ਰਹਿੰਦੇ ਹਨ, ਇਹਨਾਂ ਨੇ ਕੋਈ ਇੱਕ ਗੁਣ ਵੀ ਧਾਰਨ ਨਹੀਂ ਕੀਤਾ, ਈਰਖਾਵਾਦੀ ਹੀ ਰਹੇ। ਇਹ ਡੱਡੂਆਂ ਸਮਾਨ ਹਨ, ਜਿਨ੍ਹਾਂ ਦਾ ਵਾਸਾ ਪਾਣੀ ਵਿੱਚ ਕਮਲ ਦੇ ਫੁੱਲਾਂ ਨਾਲ ਹੁੰਦਾ ਹੈ, ਪਰ ਇਹ ਔਗੁਣੀ ਰੂਪੀ ਕਮਲਾਂ ਦੇ ਨੇੜੇ ਔਗੁਣ ਰੂਪੀ ਜਾਲਾ ਹੀ ਖਾਂਦੇ ਹਨ।
ਜਥਾ ਸਰਧਾਵਾਨ ਭੋਰੇ ਕਮਲਾਂ ਦੇ ਨੇੜੇ ਨਹੀਂ ਰਹਿੰਦੇ, ਪਰ ਉਹ ਖੋਜ-ਖੋਜ ਕੇ ਕਮਲਾਂ ਦੇ ਸਰੋਵਰ ਗੁਰੂ ਨੂੰ ਲੱਭ ਲੈਂਦੇ ਹਨ। ਤਥਾ ਸਾਕਤ ਕਾਂ ਤੇ ਸੰਤ ਜਨ ਹੰਸ ਭਾਵੇਂ ਇੱਕ ਥਾਂ ਰਹਿਣ, ਪਰ ਫੇਰ ਵੀ ਉਹਨਾਂ ਦੀ ਚਾਲ ਤੇ ਖਾਣ ਪੀਣ ਦੀ ਕਾਰ ਆਪੋ ਆਪਣੀ ਵੱਖਰੀ ਹੁੰਦੀ ਹੈ। ਹੋਰ ਵੇਖੋ, ਚਿੱਚੜ ਤੇ ਜੋਕ ਦੁੱਧ ਵਾਲੇ ਥਣ ਨਾਲ ਲੱਗ ਕੇ ਦੁੱਧ ਦੀ ਸਾਰ ਨਹੀਂ ਜਾਣਦੇ ਤੇ ਔਗੁਣਾਂ ਦਾ ਲਹੂ ਪੀਂਦੇ ਹਨ। ਇਸ ਪ੍ਰਕਾਰ ਹੀ ਇਹ ਸਾਡੇ ਸੇਵਾਦਾਰ ਹਨ, ਜਿਹੜੇ ਇੱਕ ਸਰਧਾਵਾਨ ਸਿੱਖ ਦੇ ਨਾਲ ਬਹੁਤ ਈਰਖਾ ਕਰ ਰਹੇ ਹਨ। ਇਸ ਪ੍ਰਕਾਰ ਦੀ ਸਿੱਖਿਆ ਉਪਦੇਸ਼ ਦੇ ਕੇ ਆਪ ਜੀ ਨੇ ਭਾਈ ਜੱਗਾ ਸਿੰਘ ਨੂੰ ਥਾਪੜਾ ਦੇ ਕੇ ਨਿਹਾਲ ਕਰ ਦਿੱਤਾ, ਜੋ ਗੁਰੂ ਗੁਰੂ ਜਪ ਕੇ ਪਰਮ ਪਦ ਪ੍ਰਾਪਤ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੇ ਚੈਨਲ ਤੇ ਗੁਰੂ ਸਾਹਿਬਾਨ ਦੀਆਂ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।